ਹੈਲੋ ਫਰੈਂਡਸ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ shyna Goyal ਤੇ। ਸੋ ਫਰੈਂਡਸ, I hope ਤੁਸੀਂ ਸਾਰੇ ਹੈਲਦੀ ਹੋਵੋਗੇ ਫਰੈਂਡਸ। ਸੋ ਦੇਖੋ, ਕਾਫੀ ਬੱਚਿਆਂ ਦੀ ਕੁਐਰੀਜ਼ ਆ ਰਹੀਆਂ ਸੀ ਕਿ ਮੈਮ, ਜਿਹੜੇ B.Ed semester 2 ਦੇ ਪੇਪਰ ਨੇ ਜਾਂ ਫਿਰ B.Ed semester 4 ਦੇ ਪੇਪਰ ਨੇ, ਕਦੋਂ ਤੋਂ ਹੋਣਗੇ? ਇਸ ਚੀਜ਼ ਵਾਸਤੇ ਆਪਾਂ ਪਿਛਲੇ ਜਿਹੜੇ ਪੇਪਰਾਂ ਦੀ ਅਗਰ ਗੱਲ ਕਰੀਏ, ਪਿਛਲੇ ਸਾਲ ਜਿਹੜੇ B.Ed ਦੇ ਪੇਪਰ ਹੋਏ ਸੀ, ਉਹ ਦੇਖੋ 2 ਮਈ ਤੋਂ ਜਿਹੜੇ B.Ed semester 2 ਦੇ ਪੇਪਰ ਸ਼ੁਰੂ ਹੋ ਗਏ ਸੀ ਤੇ 4 ਮਈ ਤੋਂ ਐਸਟੀਮੇਟ ਜਿਹੜੇ ਹੈਗੇ ਆ B.Ed semester 4 ਦੇ ਪੇਪਰ ਸ਼ੁਰੂ ਹੋ ਗਏ ਸੀ, ਠੀਕ ਹੈ। ਤਾਂ ਉਹਦੇ ਅਕੋਰਡਿੰਗ ਆਪਾਂ ਇਹ ਜੱਜ ਕਰ ਸਕਦੇ ਹਾਂ ਕਿ ਫਸਟ ਸਮੈਸਟਰ ਵਿੱਚ ਹੀ ਤੁਹਾਡੇ ਪੇਪਰ, ਜਨਰਲੀ ਵੀ ਮਈ ਦੇ ਪਹਿਲੇ ਹਫਤੇ ਵਿੱਚ ਹੀ ਤੁਹਾਡੇ ਪੇਪਰ ਜਿਹੜੇ ਹੈਗੇ ਨੇ ਸ਼ੁਰੂ ਕੀਤੇ ਜਾਂਦੇ ਆ। ਤੇ ਇਹਦੇ ਨਾਲ ਹੀ ਰਿਲੇਟਡ ਇੱਕ ਨੋਟੀਫਿਕੇਸ਼ਨ ਯੂਨੀਵਰਸਿਟੀ ਦੀ ਵੈਬਸਾਈਟ ਤੇ ਵੀ ਪਈ ਹੋਈ ਹੈ, ਜਿਹੜੇ ਕਿ ਹੁਣ ਤੁਸੀਂ ਇੱਥੇ ਦੇਖ ਵੀ ਸਕਦੇ ਹੋ। ਸੈਸ਼ਨ 2024-25 ਤੋਂ NEP ਦੇ ਅਧੀਨ ਸ਼ੁਰੂ ਹੋਏ ਸਾਰੇ ਕੋਰਸ, ਠੀਕ ਹੈ। ਇਹਨਾਂ ਦੀ ਜਿਹੜੀ ਡੇਟ ਹੈਗੀ ਹੈ, ਜਿਹੜੇ ਨਵੇਂ ਕੋਰਸ ਵੀ ਸ਼ੁਰੂ ਕੀਤੇ ਜਾਂ ਫਿਰ ਜਿਹੜੇ ਉਹਦੇ ਅਧੀਨ ਸ਼ੁਰੂ ਹੋਏ ਹੋਏ ਨੇ ਕੋਰਸ, ਉਹਨਾਂ ਦੀ ਜਿਹੜੀ ਡੇਟ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੋ, 26 ਅਪ੍ਰੈਲ ਤੋਂ ਪੇਪਰ ਸ਼ੁਰੂ ਹੋ ਜਾਣਗੇ ਜੀ। ਤੇ ਦੂਜੇ ਸਮੈਸਟਰ ਦੀ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਦੂਜੇ ਪੁਆਇੰਟ ਵਿੱਚ, ਇਹਦੇ ਡੇਟ ਹੈਗੀ ਹੈ 5 ਮਈ, ਯਾਨੀ ਕਿ ਜਿਹੜੇ ਬਾਕੀ ਪੇਪਰ ਨੇ ਉਹ ਵੀ ਤੁਹਾਡੇ ਪਹਿਲੇ ਹਫਤੇ ਮਈ ਦੇ ਸ਼ੁਰੂ ਹੋ ਰਹੇ ਨੇ, ਜਿਵੇਂ ਦੂਜੇ ਸਮੈਸਟਰ ਦੀ ਗੱਲ ਕੀਤੀ ਹੈ, ਠੀਕ ਹੈ। ਕਹਿੰਦੇ ਨੇ NEP ਦੇ ਅਧੀਨ ਸ਼ੁਰੂ ਹੋਏ ਸਾਰੇ ਕੋਰਸਾਂ ਦੀਆਂ ਲਿਖਤੀ ਪ੍ਰੀਖਿਆਵਾਂ ਉਪਰੋਕਤ ਇਹ ਵਾਲੇ ਭਾਗ ਨੂੰ ਛੱਡ ਕੇ, ਯਾਨੀ ਕਿ ਇਹਨਾਂ ਤੋਂ ਇਲਾਵਾ ਜਿਹੜੇ NEP 2020 ਦੇ ਅੰਡਰ ਹੈਗੇ ਨੇ ਉਹਨਾਂ ਸਾਰੇ ਈਵਨ ਸਮੈਸਟਰ, ਹੁਣ ਈਵਨ ਸਮੈਸਟਰ ਵਿੱਚ ਸਮੈਸਟਰ 4 ਵੀ ਆ ਗਿਆ, ਠੀਕ ਹੈ। ਹੁਣ ਦੇਖੋ ਇਹਦੇ ਵਿੱਚ B.Ed ਆਂਦੀ ਹੈ ਜਾਂ ਫਿਰ ਵੈਸੇ ਵੀ ਜਿਹੜੇ ਪੇਪਰ ਨੇ ਤੁਹਾਡੇ ਫਸਟ ਵੀਕ ਆਫ ਮਈ ਹੈਗੇ ਆ, ਇਹ ਸਟਾਰਟ ਹੋ ਜਾਣੇ ਆ। ਤੇ ਇਹ ਇਹਨਾਂ ਦੇ ਪੇਪਰ 6 ਮਈ ਦੀ ਡੇਟ ਇਹਨਾਂ ਨੇ ਡਿਕਲੇਅਰ ਕੀਤੀ ਹੈ। ਬਾਕੀ ਤੁਹਾਡੀ ਜਿਹੜੀ ਡੇਟ ਸ਼ੀਟ ਹੈ ਉਹ ਵੀ ਕਾਫੀ ਦਿਨ ਪਹਿਲਾਂ ਆ ਜਾਂਦੀ ਹੈ, ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਆਪਣੀ ਤਿਆਰੀ ਪੂਰੀ ਰੱਖੋ। ਚੈਨਲ ਉੱਤੇ ਸਾਰੀਆਂ ਵੀਡੀਓਜ਼ ਆਲਰੇਡੀ ਪਈਆਂ ਹੋਈਆਂ ਨੇ ਤੇ ਕੁਝ ਜਿਹੜੀਆਂ ਹੈਗੀਆਂ ਨੇ ਬੱਚਿਆਂ ਦੀ ਰਿਕੁਐਸਟ ਜ਼ਿਆਦਾ ਆ ਰਹੀ ਸੀ, ਉਹ ਮੈਂ ਰੀਸੈਂਟਲੀ ਜਿਵੇਂ ਜੈਂਡਰ ਸਕੂਲ ਐਂਡ ਸੁਸਾਇਟੀ ਦੇ ਕਲਾਸਿਸ ਨੇ ਉਹ ਮੈਂ ਤੁਹਾਡੇ ਨਾਲ ਡਿਸਕਸ ਕਰ ਰਹੀ ਹਾਂ। ਬਾਕੀ ਸਾਰੇ ਦੇ ਸਾਰੇ ਮੈਰਾਥਨ ਸੈਸ਼ਨਸ ਵੀ ਚੈਨਲ ਦੀ ਪਲੇਲਿਸਟ ਵਿੱਚ ਪਏ ਨੇ। ਜੇ ਤੁਸੀਂ ਉਹਨੂੰ ਸਰਚ ਕਰਨਾ ਚਾਹੁੰਦੇ ਹੋ ਤਾਂ ਜਿਹੜਾ ਵੀ ਤੁਸੀਂ ਟੌਪਿਕ ਜਾਂ ਫਿਰ ਸਬਜੈਕਟ ਪੜ੍ਹਨਾ ਚਾਹੁੰਦੇ ਹੋ ਉਹ YouTube ਤੇ ਟਾਈਪ ਕਰੋ, ਨਾਮ ਨਾਲੇ ਹੀ ਟਾਈਪ ਕਰ ਦਿਓ shyna Goyal, ਤਾਂ ਕਿ ਤੁਹਾਨੂੰ ਮੇਰੇ ਵੀਡੀਓਜ਼ ਜਿਹੜੀਆਂ ਨੇ ਸਾਰੀਆਂ ਦਾ ਸਾਰੀਆਂ ਓਪਨ ਹੋ ਜਾਣ, ਠੀਕ ਹੈ। ਉਹੀ ਚੀਜ਼ਾਂ ਨੇ ਦੇਖੋ ਬੱਚੇ, ਸਿਲੇਬਸ ਜੋ ਹੈ ਰਿਵਾਈਜ਼ਡ ਆਲਰੇਡੀ ਮੈਂ ਪੜ੍ਹਾ ਚੁੱਕੀ ਹਾਂ, ਤੁਸੀਂ ਉੱਥੋਂ ਹੀ ਪੜ੍ਹ ਸਕਦੇ ਹੋ। ਜਿਹੜੀ ਚੀਜ਼ ਨਵੀਂ ਹੁੰਦੀ ਹੈ ਉਹ ਮੈਂ ਨਿਊਲੀ ਇਹਦੇ ਉੱਤੇ ਅਪਡੇਟ ਕਰ ਦਿੰਦੀ ਹਾਂ ਵੀਡੀਓਜ਼ ਦੇ ਥਰੂ। ਸੋ ਫਰੈਂਡਸ, ਇਹ ਤੋਂ ਇਲਾਵਾ ਜੇ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਓ ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਡੇ ਡਾਊਟਸ ਜਲਦੀ ਤੋਂ ਜਲਦੀ ਤੁਹਾਡੇ ਰਿਜ਼ੋਲਵ ਕਰਦਾਂ। ਸੋ ਫਰੈਂਡਸ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਪੋਰਟ ਕਰਦੇ ਰਹੋ। ਮਿਲਦੇ ਹਾਂ ਫਰੈਂਡਸ ਅਗਲੀ ਵੀਡੀਓ ਵਿੱਚ। Till then, keep watching.